ਸਤਿ ਸ੍ਰੀ ਅਕਾਲ ਦੋਸਤੋ ਦੋਸਤੋ ਇਸ ਵੇਲੇ ਅਸੀਂ ਖੜੇ ਹਾਂ ਪਿੰਡ ਜੇਟੂਵਾਲ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕੁਲਜੀਤ ਸਿੰਘ ਟੋਨੀ ਦੇ ਘਰ ਵਿੱਚ ਜੋ ਕਿ ਮੌਜੂਦਾ ਸਰਪੰਚ ਤਰਸੀਮ ਸਿੰਘ ਸੋਹਤ ਦਾ ਭਰਾ ਹੈ ਮੌਜੂਦਾ ਸਰਪੰਚ ਸਰਦਾਰ ਤਰਸੀਮ ਸਿੰਘ ਸੋਹਤ ਵੱਲੋਂ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਸਾਡੇ ਪਿੰਡ ਦੇ ਵਿੱਚ ਨਾਜਾਇਜ਼ ਨਸ਼ਾ ਵਿਕ ਰਿਹਾ ਹੈ ਤੇ ਉਹਨਾਂ ਦਾ ਭਰਾ ਕੁਲਜੀਤ ਸਿੰਘ ਟੋਨੀ ਵੀ ਨਾਜਾਇਜ਼ ਸ਼ਰਾਬ ਵੇਚਦਾ ਹੈ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਪਰ ਇੱਥੇ ਪੁਲਿਸ ਵੱਲੋਂ ਕਿਸੇ ਦੇ ਕਹਿਣ ਦੇ ਉੱਤੇ ਸਰਦਾਰ ਤਸੀਮ ਸਿੰਘ ਉੱਪਰ ਵੀ ਪਰਚਾ ਦਰਵਾਇਆ ਜਾਂਦਾ ਹੈ ਕਿ ਇਹ ਉਹਨਾਂ ਦੀ ਮਿਲੀ ਭੁਗਤਣਾ ਕੰਮ ਹੋ ਰਿਹਾ ਹੈ ਪਰ ਦੇਖਣ ਨੂੰ ਕੁਝ ਹੋਰ ਹੀ ਮਿਲਿਆ ਹੈ ਕਿ ਪਿੰਡ ਦੀ ਪੰਚਾਇਤ ਅਤੇ ਮੋਹਤਬਰ ਸੱਜਣ ਸਰਦਾਰ ਤਸੀਮ ਸਿੰਘ ਸੋਹ ਦੇ ਹੱਕ ਵਿੱਚ ਆਏ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ ਦੀ ਮੰਗ ਕਰ ਰਹੇ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਦਾਰ ਤਸੀਮ ਸਿੰਘ ਬੇਕਸੂਰ ਨੇ ਔਰ ਇਹਨਾਂ ਦੇ ਕਿਉਂ ਕਾਰਵਾਈ ਕੀਤੀ ਜਾ ਰਹੀ ਹੈ ਜਦ ਕਿ ਉਹਨਾਂ ਵੱਲੋਂ ਅਸੀਂ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਪਿੰਡ ਦੇ ਵਿੱਚ ਕੁਝ ਹਲਤਾਨਤ ਜਿਹੜੇ ਆ ਉਹ ਨਸ਼ਾ ਵੇਚ ਰਹੇ ਨੇ ਤੇ ਉਹਨਾਂ ਦਾ ਭਰਾ ਵੀ ਸਗਾ ਭਰਾ ਜਿਹੜਾ ਆ ਉਹ ਵੀ ਸ਼ਰਾਬ ਵੇਚਦਾ ਹੈ ਜਦ ਕਿ ਉਹਨਾਂ ਦਾ ਘਰ ਚਾਰ ਘਰ ਛੱਡ ਕੇ ਆ ਕੁਲਜੀਤ ਸਿੰਘ ਟੋਨੀ ਦੇ ਸਰਦਾਰ ਤਰਸੀਮ ਦਾ ਤਰਸੀਮ ਸਿੰਘ ਦਾ ਘਰ ਚਾਰ ਘਰ ਛੱਡ ਕੇ ਆ ਔਰ ਉਹਨਾਂ ਦੇ ਜੇ ਕੋਈ ਮਾਮਲਾ ਹੁੰਦਾ ਤਾਂ ਉਹਨਾਂ ਨੂੰ ਕੀ ਜ਼ਰੂਰਤ ਪਈ ਸੀ ਆਪਣੇ ਭਰਾ ਦਾ ਨਾਮ ਲੈਣ ਦੀ ਕਿ ਉਹ ਨਸ਼ਾ ਵੇਚਦਾ ਹੈ ਪਰ ਇਸ ਵੇਲੇ ਪੁਲਿਸ ਵੱਲੋਂ ਪਰਚਾ ਜਿਹੜਾ ਆ ਉਹ ਦਰਜ ਕਰ ਲਿੱਤਾ ਗਿਆ ਹੈ ਸਰਦਾਰ ਤਸੀਮ ਸਿੰਘ ਉਹਨਾਂ ਦੇ ਉੱਤੇ ਇਸ ਵੇਲੇ ਪਿੰਡ ਦੇ ਨੌ ਮੈਂਬਰ ਜਿਹੜੇ ਨੇ ਉਹ ਸਰਦਾਰ ਤਸੀਮ ਸਿੰਘ ਦੇ ਹੱਕ ਵਿੱਚ ਨੇ ਤੇ ਨਾਲ ਹੀ ਸੂਚੀ ਪੰਚਾਇਤ ਪਿੰਡ ਵਾਸੀ ਵੀ ਉਹਨਾਂ ਦੇ ਨਾਲ ਨੇ ਜਿਨ੍ਹਾਂ ਵਿੱਚੋਂ ਸਾਬਕਾ ਸਰਪੰਚ ਅਨੂਪ ਸਿੰਘ ਡਾਕਟਰ ਮੱਖਣ ਸਿੰਘ ਗੁਰਜੀਤ ਸਿੰਘ ਬਾਬਾ ਜਸਵੀਰ ਸਿੰਘ ਅਤੇ ਪੰਚਾਇਤ ਮੈਂਬਰ ਵਿਕਰਮ ਸਿੰਘ ਭਜਨਕੌਰ ਜਰਮਜੀਤ ਕੌਰ ਤੇ ਅੱਠ ਹੋਰ ਮੈਂਬਰ ਜਿਹੜੇ ਨੇ ਉਹਨਾਂ ਦੇ ਨਾਲ ਮੌਜੂਦ ਨੇ ਆਓ ਸੁਣਦੇ ਹਾਂ ਇਹਨਾਂ ਕੋ ਕੀ ਗੱਲਬਾਤ ਹੈ ਕੀ ਕਹਾਣੀ ਹੈ ਔਰ ਫੈਸਲਾ ਤੁਸੀਂ ਆਪ ਹੀ ਕਰ ਲੈਣਾ ਪਿੰਡ ਜੇਠੂਵਾਲ ਤੋਂ ਪਿੰਕਸ ਕਲੀਅਰ ਦੀ ਖਾਸ ਰਿਪੋਰਟ ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ ਪਬਲਿਕ ਪ੍ਰਾਈਮ ਟੀਵੀ ਨਾਮ ਜੀ ਤੁਹਾਡਾ ਮੇਰਾ ਨਾਮ ਅਨੂਪ ਸਿੰਘ ਹੈ ਜੀ ਮੈਂ ਸਾਬਕਾ ਸਰਪੰਚ ਪਿੰਡ ਜੱਠੂ ਵਾਲ ਦਾ ਅੱਛਾ ਸਰਪੰਚ ਸਾਹਿਬ ਜਿੱਥੇ ਅਸੀਂ ਖੜੇ ਆ ਇਹ ਕਿਹਦਾ ਘਰ ਆ ਔਰ ਕੀ ਗੱਲ ਹੋਈ ਜੀ ਇਹ ਗੁਰਦੀਪ ਸਿੰਘ ਉਰਫ ਟੋਨੀ ਦਾ ਘਰ ਆ ਸਵਰਨ ਸਿੰਘ ਦੇ ਪੁੱਤਰ ਦਾ ਮੇਰਾ ਸਰਪੰਚ ਦਾ ਘਰ ਤਾਂ ਬਹੁਤ ਦੂਰ ਆ ਇਹਦਾ ਨਾਮ ਕੋਈ ਲੈਣਾ ਦੇਣਾ ਨਹੀਂ ਹੈਗਾ ਤੇ ਜਿਹੜੀ ਪੁੱਤ ਨੇ ਸ਼ਰਾਬ ਫੜੀ ਆ ਹੋਵੇ ਇਦੇ ਘਰੋਂ ਫੜੀਆ ਨਾ ਕਿ ਸਰਪੰਚ ਦੇ ਘਰੋਂ ਫੜੀਆ ਤੇ ਸਰਪੰਚ ਸਾਹਿਬ ਦਾ ਨਾਮ ਝੂਠਾ ਬੱਚੇ ਚ ਪਿੰਡੀ ਦੀ ਪਾਰਟੀ ਬਜਾ ਕੇ ਜਿਹੜਾ ਲਿਖਾਇਆ ਗਿਆ ਨਾ ਕਿ ਸਰਪੰਚ ਸਾਹਿਬ ਦੀ ਕੋਈ ਦੋਸ਼ੀ ਹੈਗਾ ਜੀ ਮਤਲਬ ਇਹ ਸਰਪੰਚ ਸਾਹਿਬ ਦਾ ਭਰਾ ਹੈ ਜੀ ਹਾਂ ਜੀ ਇਹ ਭਰਾ ਹੈ ਅੱਛਾ ਮਤਲਬ ਸ਼ਿਕਾਇਤ ਲਾਉਣ ਵਾਲਿਆਂ ਨੇ ਭਰਾ ਦਾ ਨਾਮ ਲਿਖਾ ਦਿੱਤਾ ਬਾ ਪੁੱਛਣੇ ਸ਼ਿਕਾਇਤ ਕਰਾਈ ਤੇ ਪੁਲਿਸ ਨੇ ਰਿਪੋਰਟ ਕਰਤਾ ਉਹਦੇ ਘਰੋਂ ਫੜੀ ਗਈ ਸ਼ਰਾਬ ਦੇ ਸਰਪੰਚ ਉਹਨਾਂ ਨੇ ਕਿਹਾ ਵੀ ਇਲਾਕੇ ਕੋਈ ਫਾਇਦਾ ਨਹੀਂ ਹੋਣਾ ਤੇ ਸਰਪੰਚ ਦਾ ਨਾਮ ਲਿਖਾਓ ਤੇ ਫਿਰ ਇਹ ਸ਼ਰਾਬ ਜਿਹੜੀ ਕੀਤੀ ਗਈ ਹੈ ਕਹਿੰਨਾ ਵੱਲੋਂ ਕੀਤੀ ਗਈ ਹੈ ਇਹ ਪਿੰਡ ਪਾੜੀਵਾਜੀ ਮੈਂ ਤੁਹਾਨੂੰ ਕੀ ਕਿਹੜਾ ਦੱਸਾਂ ਨਾ ਕਿਹਦਾ ਨਹੀਂ ਮੈਂ ਤੁਹਾਨੂੰ ਮੈਂ ਕਹਿ ਲਵਾਂ ਜੀ ਜੀ ਤੋਂ ਮੁਲਾਜ਼ਮਾ ਨੇ ਪੀਐਸ ਵਲੇ ਹਰਕਤ ਕੀਤੀ ਹੈ ਜੀ ਮੁਲਾਜ਼ਮਾ ਨੇ ਏਰੀਆਡ ਕਰਕੇ ਮਤਲਬ ਪਰਚਾ ਕਰ ਅੱਜ ਅੱਜ ਹੀ ਖ਼ਬਰ ਦੀ ਵੀ ਖ਼ਬਰ ਆਈ ਆ 30 ਲੀਟਰ ਸ਼ਰਾਬ ਪਾਤੀ ਆ ਕਰ ਬੁੱਟੋਨੀ ਦੇ ਨਾਲ ਇਹਨੂੰ ਭਗੋੜਾ ਕਰਾ ਦਿੱਤਾ ਤਾਂ ਸੈਂਪਲ ਨੂੰ ਇਹਨੂੰ ਵੀ ਪਰਚੇ ਨਾਲ ਲਵੇਟਦਾ ਤੋਂ ਪੰਜਾਬ ਸਰਕਾਰ ਨੂੰ ਅਸੀਂ ਲੈਨੇ ਅਸੀਂ ਲੈਨੇ ਵੀ ਇਨਕੁਆਇਰੀ ਕਰਕੇ ਸਰਮਾਨ ਸਾਹਿਬ ਦਾ ਨਾਮ ਇਹ ਜੋ ਪਰਚਾ ਕੱਟਿਆ ਜਾਵੇ ਹਾਂਜੀ ਭਾਜੀ ਕੀ ਨਾਮ ਜੀ ਆਪ ਦਾ ਮੇਰਾ ਨਾਮ ਵਿਕਰਮ ਸਿੰਘ ਜੀ ਵਿਕਰਮ ਸਿੰਘ ਜੀ ਜਿਹੜੇ ਤਾਂ ਨਾਲ ਇਹ ਖਲੋਤੀ ਪੰਚਾਇਤ ਮੈਂਬਰ ਨੇ ਇਹ ਹਾਂਜੀ ਸਾਰੇ ਸਾਰੇ 9 ਦੇ 9 ਮੈਂਬਰ ਜੀ ਤੇ ਸਾਰੀ ਪੰਚਾਇਤ ਖਲੋਤੀ ਆਏ ਅਸੀਂ ਸਾਰੇ ਪਿੰਡ ਦੇ ਸਰਪੰਚ ਦੇ ਨਾਲ 9 ਦੇ 9 ਹੀ ਕੁਝ ਸ਼ਰਾਰਤੀ ਅੰਸਰਾਂ ਨੂੰ ਪਤਾ ਲੱਗਾ ਵੀ ਇਹ ਪਿੰਡ ਦੇ ਸਾਰੇ 9 ਮੈਂਬਰੇ ਦੇ ਨਾਲ ਜੁੜ ਗਏ ਆ ਤੇ ਪਿੰਡ ਦਾ ਵਿਕਾਸ ਕਰਨ ਦੇ ਆ ਤੇ ਉਹਨਾਂ ਸ਼ਰਾਰਤੀ ਅੰਸਰਾਂ ਨੇ ਹੀ ਇਹ ਪਿੰਡ ਦੇ ਵਿੱਚ ਤੋੜਪੰਨ ਕਰਕੇ ਮੈਂਬਰਾਂ ਦੀ ਕਰਨ ਨੂੰ ਫਿਰਦੇ ਸੀ ਪਰ ਹੋਈ ਨਹੀਂ ਤੇ ਅਸੀਂ ਬਹੁਤ ਵਧੀਆ ਕੰਮ ਕਰਾਮ ਹੁੰਦੇ ਆ ਪਿੰਡ ਦੇ ਵਿੱਚ ਤੇ ਕੋਈ ਸ਼ਰਾਰਤੀ ਅੰਸਰਾਂ ਨੇ ਸਰਪੰਚ ਦੇ ਭਰਾ ਦੇ ਘਰੋਂ ਸ਼ਰਾਬ ਫੜੀ ਗਈ ਸੀ ਤੇ ਉਹ ਸਾਰੀ ਸਰਪੰਚ ਦੇ ਉੱਤੇ ਪਾਉਂਦੇ ਆ ਤੇ ਇਹ ਕਰਕੇ ਸਰਪੰਚ ਦਾ ਕੋਈ ਕਸੂਰ ਨਹੀਂ ਆ ਜੇ ਕੋਈ ਕਸੂਰ ਹੁੰਦਾ ਤਾਂ ਅਸੀਂ ਸਾਬ ਪਹਿ ਉਹਦੇ ਨਾਲ ਨੌ ਮੈਂਬਰ ਨਹੀਂ ਜੁੜਨੇ ਸਾਡੇ ਨਾਲ ਸਾਰੇ ਮੈਂਬਰ ਜੁੜੇ ਹੋਏ ਸਰਪੰਚ ਸਾਹਿਬ ਜੀ ਦੇ ਨਾਲ ਤੇ ਇਹ ਕਰਕੇ ਉਹਨਾਂ ਦਾ ਜਿਹੜਾ ਵਾ ਟੱਕੇਸ਼ਾਈ ਹੋ ਰਹੇ ਦੀ ਆ ਜੀ ਉਹਨਾਂ ਨਾਲ ਹਾਂਜੀ ਤੋਂ ਸਰਪੰਚ ਸਾਹਿਬ ਦਾ ਆਪਣੇ ਭਰਾ ਦੇ ਨਾਲ ਕੋਈ ਮਤਲਬ ਸੰਬੰਧ ਕਿਦਾਂ ਦਾ ਹੈਗਾ ਜੀ ਉਹਨੇ ਕੋਈ ਸ਼ਰਾਬ-ਸ਼ੂਰ ਦੇ ਵਿੱਚ ਕੋਈ ਸੇਧਾਰੀ ਹੋਈ ਹੈ ਕਿ ਜਾਂ ਸਿਰਫ ਉਹ ਕਹਵਾਵਾ ਜੀ ਨਹੀਂ ਜੀ ਸਾਡਾ ਰੋਜ ਆਉਣ ਜਾਣਿਆ ਉਹਦੇ ਨਾਲ ਕੋਈ ਨਹੀਂ ਉਹ ਥੋੜਾ ਨਸ਼ੇੜੀ ਹੈਗਾ ਵਾ ਤੇ ਉਹਦਾ ਘਰ ਵੀ ਵੱਖਿਆ ਇਹਦੇ ਘਰ ਤੋਂ ਬਿਲਕੁਲ ਪਿਛਲੇ ਤੇ ਜਾਗਾ ਰੋਦਾ ਵਾ ਤੇ ਉਹਦਾ ਕੋਈ ਰੋਣ ਨਹੀਂ ਇਹਦੇ ਭਰਾ ਦੇ ਨਾਲ ਨਾ ਸਾਡੇ ਨਾਲ ਕਦੀ ਆਇਆ ਗਿਆ ਨਾ ਹੀ ਇਹਦੇ ਘਰ ਹੀ ਕਦੀ ਵੇਖਿਆ ਤੇ ਫੜੀ ਸ਼ਰਾਬ ਉਹਦੇ ਘਰੋਂ ਆ ਤਾਂ ਉਹ ਸ਼ਰਾਰਤੀ ਅੰਸਰਾਂ ਕਰਕੇ ਹੀ ਇਹਦੇ ਉੱਤੇ ਪਾਈ ਜਾਂਦੇ ਆ ਜੀ ਉਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਜੀ ਤੋਂ ਤੁਹਾਡੀ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਕੀ ਮੰਗਿਆ ਜੀ ਸਾਡੀ ਮੰਗ ਇਹੋ ਹੀ ਆ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਤੇ ਬਿਲਕੁਲ ਸਰਪੰਚ ਸਾਹਿਬ ਨਿਰਦੋਸ਼ ਆ ਸਾਰਾ ਪਿੰਡ ਇਹਨਾਂ ਦੇ ਨਾਲ ਸਹਿਮਤ ਆ ਪਿੰਡ ਦੇ ਨੰਬਰਦਾਰ ਸਰਪੰਚ ਸਾਰੇ ਸਾਹਿਬ ਕਾਂ ਸਰਪੰਚ ਸਾਰੇ ਇਹਦੇ ਨਾਲ ਆ ਤੇ ਕੋਈ ਇਸ ਇਖਤਾਰਤੀ ਅੰਸਰ ਜਿਹੜੇ ਆ ਉਹ ਸਾਡੇ ਤੇ ਧੱਕੇਸ਼ਾਈ ਕਰਨ ਦੇ ਆ ਸਰਪੰਚ ਸਾਹਿਬ ਤੇ ਹਾਂਜੀ ਭਾਜੀ ਕੀ ਨਾਮ ਜੱਤੂ ਮੇਰਾ ਨਾਮ ਡਾਕਟਰ ਮੱਖਣ ਸਿੰਘ ਸਰਦਾਰ ਮਕੰਨ ਸਿੰਘ ਜੀ ਇਹ ਕੀ ਗੱਲ ਹੋਈ ਆ ਜੀ ਅੱਜ ਕਦੇ ਵੱਟ ਕੱਟ ਹੋਇਆ ਇਹ ਗੱਲਬਾਤ ਇਹ ਹੋਈ ਆ ਕੱਟ ਹੋਇਆ ਵੀ ਝੂਠੇ ਕੇਸ ਚ ਸਰਪੰਚ ਸਾਹਿਬ ਨੂੰ ਫਸਾਇਆ ਗਿਆ ਜਦ ਕਿ ਉਹਦਾ ਕੋਈ ਲੈਣਾ ਦੇਣਾ ਨਹੀਂ ਕੁਝ ਸਮਾਂ ਪਹਿਲਾਂ ਉਹਨਾਂ ਨੂੰ ਪੁਲਿਸ ਕੋਲ ਵੀ ਜਾ ਕੇ ਸ਼ਿਕਾਇਤ ਕੀਤੀ ਮੇਰਾ ਭਰਾ ਸ਼ਰਾਬ ਵੇਚਦਾ ਜੇ ਤੇ ਇਹ ਤੇ ਨਾਥ ਪਾਓ ਕਿਉਂਕਿ ਉਹ ਆਪ ਹੁਣ ਨਸ਼ਿਆਂ ਤੋਂ ਮੰਨ ਲਓ ਵਿਰੋਧ ਨਸ਼ਿਆਂ ਵਾਲਿਆਂ ਦੇ ਖੁਦ ਉਹਨਾਂ ਨੇ ਇਸ ਮੈਕ ਵਾਲੇ ਬੰਦੇ ਫੜਾਏ ਸੀਗੇ ਤੇ ਪੁਲਿਸ ਕੋਲ ਜਾ ਕੇ ਪੁਲਿਸ ਨੇ ਛੱਡ ਤੇ ਆ ਇਹਦਾ ਕੋਈ ਕਸੂਰ ਨਹੀਂ ਹੈਗਾ ਸਰਪੰਚ ਦਾ ਤੇ ਝੂਠੇ ਕੇਸ ਚੀਜ਼ ਨੂੰ ਫਸਾਇਆ ਗਿਆ ਜਾਣਬੁੱਝ ਕੇ ਇਹ ਕਾਰਵਾਈ ਕਿੰਨਾ ਵੱਲੋਂ ਪਿੰਡ ਵੱਲੋਂ ਕੀਤੀ ਗਈ ਸੀ ਕਿ ਜਾਂ ਪ੍ਰਸ਼ਾਸਨ ਵੱਲੋਂ ਕੀਤੀ ਗਈ ਸੀ ਸਰਪੰਚ ਨੂੰ ਸਾਬ ਨੂੰ ਫੜਨ ਵਾਸਤੇ ਇਹ ਪੁਲਸ ਵੱਲੋਂ ਸਭ ਕੋ ਜੋ ਹੈ ਤੇ ਕੁਝ ਪਿੰਡ ਦੇ ਮਤਲਬ ਬੰਦੇ ਜਿਹੜੇ ਉਹ ਸ਼ਰਾਰਤੀ ਅੰਸਰ ਸੀਗੇ ਉਹਦਾ ਨਹੀਂ ਕਰਵਾਈ ਤੁਸੀਂ ਇਸ ਵੇਲੇ ਪ੍ਰਸ਼ਾਸਨ ਨੂੰ ਉੱਚ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ ਵੀ ਅਪੀਲ ਕਰਦੇ ਹਾਂ ਇਹ ਖੁਦ ਵੱਡੇ ਅਫਸਰਾਂ ਕੇ ਤਫਸੀਸ਼ ਕਰਨ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂਗਾ ਸਾਰਾ ਇਲਾਕਾ ਜਿਹੜਾ ਉਹ ਆਪਣੇ ਸਰਪੰਚ ਸਾਹਿਬ ਵਾਲਾ ਵੀ ਇਹ ਬੇਕਸੂ ਅੰਜ ਸਰਦਾਰ ਮਕਰ ਸਿੰਘ ਜੀ ਤੁਸੀਂ ਇੱਕ ਗੱਲ ਕਰ ਰਹੇ ਸੀ ਸੋਸ਼ਲ ਮੀਡੀਆ ਦੇ ਬਾਰੇ ਉਹ ਤੁਹਾਡੀ ਫੋਟੋ ਲੱਗੀ ਹੋ ਕੀ ਗੱਲਬਾਤ ਕੀ ਹੈਗੀ ਜੀ ਹਾਂਜੀ ਸੋਸ਼ਲ ਮੀਡੀਆ ਤੇ ਮੇਰੇ ਤੇ ਵਿਕਰਮ ਸਿੰਘ ਦੀ ਨਾਲ ਸਰਪੰਚ ਸਾਹਿਬ ਦੇ ਫੋਟੋ ਲਾਈ ਗਈ ਹੈ ਅਤੇ ਜਦ ਕਿ ਮੱਲੋ ਸਾਡਾ ਵਿੱਚ ਕੋਈ ਲੈਣਾ ਦੇਣਾ ਨਹੀਂ ਕਿਉਂ ਫੋਟੋ ਆਈ ਹੈ ਸਾਡੀ ਇੱਜ਼ਤ ਨੂੰ ਮਤਲਬ ਜਿਹੜਾ ਦਾਤੇ ਲਾਇਆ ਗਿਆ ਇਹ ਕਹਿੰਦਾ ਮਨੋ ਲਵਾਇਆ ਗਿਆ ਜੀ ਉਹ ਫੋਟੋ ਤੁਹਾਡੀ ਕਿਸੇ ਤੇ ਨਕਲ ਕੋ ਹੋਏਗੀ ਕਿਸੇ ਨੇ ਦਿੱਤੀ ਹੋਏਗੀ ਉਹਨਾਂ ਨੂੰ ਇਹ ਐਮਐਲਏ ਦੇ ਪੀਏ ਸਾਹਿਬ ਕੋਲ ਕੱਲੇ ਕੋਲ ਫੋਟੋ ਹੈ ਹੋਰ ਕਿਸੇ ਕੋਲ ਕੋਈ ਫੋਟੋ ਨਹੀਂ ਆਗੀ ਸੋ ਉਹ ਫੋਟੋ ਤੇ ਤੁਹਾਨੂੰ ਇਤਰਾਜ ਹੈ ਜੀ ਬਿਲਕੁਲ ਇਤਰਾਜ ਹੈ ਅਸੀਂ ਮਾਨਹਾਨੀ ਦਾ ਕੇਸ ਵੀ ਕਰਾਂਗੇ ਹਾਂਜੀ ਬਾਬਾ ਜੀ ਕੀ ਨਾਮ ਜੀ ਆਪਣਾ ਆਪਣਾ ਨਾਮ ਜੀ ਸੋਭਨਾ ਬਾਬਾ ਜਸਵੀਰ ਸਿੰਘ ਉਰਫ ਬਾਬਾ ਫੱਲਾ ਸਿੰਘ ਅਜਾ ਬਾਬਾ ਜੀ ਕੀ ਗੱਲਬਾਤ ਹੋਈ ਅੱਜ ਸਾਰੀ ਪੰਚਾਇਤ ਇਕੱਠੀ ਹੋਈ ਆ ਪੂਰਾ ਪਿੰਡ ਇਕੱਠਾ ਹੋਇਆ ਜੇ ਸੁਵੇਹ ਤੇ ਇਹੀ ਵੀ ਅਸੇ-ਵਿਸੇ ਤੇ ਆਏ ਆ ਵੀ ਕਿਉਂ ਹੋਇਆ ਵਾ ਕਹਿਣ ਦੀ ਭਾਵਨਾ ਇਹ ਆ ਵੀ ਜੋ ਸਾਡਾ ਸਰਪੰਚ ਭਾਈ ترਸੇਮ ਸਿੰਘ ਸਰਪੰਚ ਆ ਇਹ ਬਹੁਤ ਵਧੀਆ ਸਰਪੰਚ ਆ ਆ ਸਾਫਕਾ ਸਰਪੰਚ ਵੀ ਸਾਰੇ ਲੰਬੜਦਾਰ ਵੀ ਸਾਰੇ ਮੈਂਬਰ ਪੰਚਾਇਤ ਸਾਰੇ ਇਕੱਠੇ ਹੋਏ ਆ ਕਿਉਂ ਹੋਇਆ ਜੋ ਵੀ ਇਹ ਘਟਨਾ ਵਾਪਰੀ ਆ ਜੋ ਇਹਦਾ ਛੋਟਾ ਭਾਈ ਸਾਹਿਬ ਚੋਂ ਨਾਂ ਤੋਂ ਮੈਂ ਨਹੀਂ ਜਾਣੂ ਤੇ ਜੋ ਨਹਿਦਾ ਧੰਦਾ ਕਰਦਾ ਵਖਰੀ ਗੱਲ ਆ ਉਹ ਆਪਣਾ ਵਖਰਾ ਕਰਦਾ ਵਾ ਸਰਪੰਚ ਸਿੰਘ ਸਾਫ ਬੰਦਾ ਵਾ ਸਾਡੀ ਸਰਕਾਰ ਕੋਲੋਂ ਇਹੀ ਮੰਗਿਆ ਕਿ ਇਨਸਾਫ ਕੀਤਾ ਜਾਵੇ ਹਾਂਜੀ ਜੋ ਇਤੇ ਜਲਾਮ ਲੱਗਾ ਵਾ ਸਾਨੂੰ ਮੌਕੇ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਸਰਪੰਚ ਨਹੀਂ ਮਿਲਿਆ ਬਹੁਤ ਹੀ ਰਜਵਾਲਾ ਕਾਕਾ ਸਰਪੰਚ ਵਧੀਆ ਸਰਪੰਚ ਆ ਸਾਰੀ ਪੰਚਾਇਤ ਸਾਰੇ ਪਿੰਡ ਦੇ ਲੋਕ ਜਿਹੜੇ ਆ ਇਹ ਗੱਲ ਦੀ ਗਵਾਈ ਭਰਦੇ ਆ ਵੀ ਵਧੀਆ ਸਰਪੰਚ ਆ ਹਾਂਜੀ ਬੇਨਤੀ ਆ ਬਾਬਾਰ ਆਪਣਾ ਪਿੰਡ ਜੇਠੂਆਲ ਆ ਗੁਰਦਰਾ ਸੁਧਾਰਪਰੀਆ ਖਾਸ ਕਰਕੇ ਸਾਰਾ ਇਲਾਕਾ ਆਪਾਂ ਨੂੰ ਜਾਣਦਾ ਬਾਬਾ ਫਲਾ ਸਿੰਘ ਆਪਣਾ ਨਾਮ ਆ ਖਾਸ ਕਰਕੇ ਪ੍ਰਸਿੱਧ ਆ ਦੁਨੀਆ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਘਾੜੀ ਮਾਨਸਾ ਸਰਕਾਰ ਘਾੜੀ ਵੀ ਸਾਡੇ ਸਰਪੰਚ ਨੂੰ ਬਰੀ ਕੀਤਾ ਜਾਵੇ ਇਹਦਾ ਕੋਈ ਤਾਂ ਨਹੀਂਗਾ ਜੇ ਇਹਦੇ ਕੋਲੋਂ ਕੋਈ ਚੀਜ਼ ਬਰਾਮਤ ਹੁੰਦੀ ਆ ਇੱਥੇ ਜਲਾਮ ਲਾ ਜਾਏ ਪਰਚਾ ਲਾ ਜਾਏ ਜੋ ਮਰਜ਼ੀ ਕੀਤਾ ਜਾਵੇ ਸਾਡੀ ਇਹ ਸਰਕਾਰ ਘਾੜੀ ਵੀ ਮੰਗਿਆ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਸਰਪੰਚ ਨਾਲ ਬੇਇਨਸਾਫੀ ਕੀਤੀ ਜਾ ਰਹੀ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਨਾ ਇਨਸਾਫ ਮਿਲਿਆ ਅਸੀਂ ਰੋਡ ਜਾਮ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਕੀ ਨਾਮ ਜੀ ਤੁਹਾਡਾ ਹਾਂਜੀ ਚਰਨਜੀਤ ਕੌਰ ਚਰਨਜੀਤ ਜੋ ਪੋਤੀ ਜਿਹੜਾ ਅੱਜ ਪੰਚਾਇਤ ਕੱਟੀ ਹੋਈ ਆ ਪਿੰਡ ਇਕੱਠਾ ਹੋਇਆ ਲੇਡੀਆਂ ਆਈਆਂ ਨੇ ਜੈਨਸਾਈ ਨੇ ਕੀ ਮਸਲਾ ਕੀ ਹੈ ਹਾਂਜੀ ਸਰ ਇਹਦੇ ਵਿੱਚ ਝੂਠਾਂ ਜਾਮ ਲੱਗਾ ਸਾਰੇ ਸਰਪੰਚੇ ਦਾ ਬਹੁਤ ਵਧੀਆ ਸਰਪੰਚ ਸੀ ਸਾਰੇ ਪਿੰਡ ਦਾ ਬਹੁਤ ਮਸਲਾ ਹੱਲ ਕਰਦਾ ਸੀ ਬਹੁਤ ਵਧੀਆ ਕੰਮ ਕਰਦਾ ਸੀ ਝੂਠੇ ਬਾਜ਼ੀ ਪਾਰਟੀਆਂ ਨੇ ਕਹਿ ਕੇ ਇਹਨਾਂ ਦੇ ਮਤਲਬ ਕਿ ਇਹਨਾਂ ਦੇ ਖਿਲਾਫ ਜਾ ਕੇ ਇਹਨਾਂ ਤੇ ਹਮਲ ਕਰ ਦਿੱਤੀ ਤੇ ਜਿਹੜਾ ਸ਼ਰਾਬ ਦਾ ਮਸਲਾ ਹੋਇਆ ਸੀ ਉਹ ਸ਼ਰਾਬ ਇਹਨਾਂ ਦੇ ਘਰੋਂ ਖੜੀ ਗਈ ਆ ਜਾਂ ਕਿਸੇ ਘਰੋਂ ਖੜੀ ਗਈ ਕਿਸ ਦੇ ਇਹਦੇ ਭਰਾ ਦੇ ਘਰੋਂ ਖੜੀ ਗਈ ਛੋਟੇ ਦੇ ਇਹਦਾ ਕੋਈ ਲੰਕ ਨਹੀਂ ਹੈਗਾ ਇਹ ਆਪਣੇ ਆਡਵਾ ਰਿਆ ਤੁਹਾਡੀ ਮਾਨ ਸਰਕਾਰ ਅੱਗੇ ਪ੍ਰਸ਼ਾਸਨ ਅੱਗੇ ਕੀ ਮਤਲਬ ਤੁਹਾਡੇ ਅਪੀਲ ਲੱਗੀ ਹੈ ਸਾਡੀ ਫੀਲ ਇਹ ਹੈ ਕਿ ਇਹ ਨਾਜਾਇਜ਼ ਹੈ ਹਾਂਜੀ ਮਹਾਰਾਜ ਕੀ ਨਾਮ ਹੈ ਤੁਹਾਡਾ ਹਾਂਜੀ ਭਜਨਕੌਰ ਭਜਨਕੌਰ ਜੀ ਅੱਜ ਸਾਰੀ ਪੰਚਾਇਤ ਸਾਰਾ ਪਿੰਡ ਬੀਬੀਆਂ ਵੀ ਬੰਦੇ ਵੀ ਇਕੱਠੇ ਹੋਏ ਆ ਕੀ ਮਸਲਾ ਹੈ ਜੀ ਬਹੁਤ ਵਧੀਆ ਸਰਪੰਚੇ ਗਵਾ ਤੇ ਝੂਠਾ ਜਲਾਮ ਇਹ ਤੇ ਲੱਗ ਚੁੱਕਾ ਪਿੰਡ ਦੀਆਂ ਪਾਲਟਾਂ ਤੇ ਇਲਜ਼ਾਮ ਲਾਇਆ ਗਿਆ ਜਲਾਮ ਇਹ ਹੋ ਕਿ ਇਹਦੇ ਘਰੋਂ ਸ਼ਰਾਬ ਨਹੀਂ ਫੜੀ ਗਈ ਉਹ ਮੁੰਡਾ ਨਸ਼ਿਆ ਆਦੀ ਹੈ ਜਿਹਦੇ ਘਰੋਂ ਫੜੀ ਗਈ ਇਹ ਤੇ ਝੂਠਾ ਜਲਾਮ ਹੈ ਅੱਛਾ ਤੇ ਰਿਸ਼ਤੇਦਾਰੀ ਹੈ ਜੀ ਇਹਨਾਂ ਨਾਲ ਉਹ ਰਿਸ਼ਤੇਦਾਰੀ ਭਰਾ ਵਾ ਦਾ ਅੱਛਾ ਛੋਟਾ ਭਰਾ ਹੈ ਜੀ ਹਾਂਜੀ ਤੇ ਸ਼ਰਾਬ ਉਹਨਾਂ ਘਰੋਂ ਫੜੀ ਗਈ ਹੈ ਹਾਂਜੀ ਤੋਂ ਤੁਹਾਡਾ ਕੀ ਕਹਿਣਾ ਹੈ ਸਰਕਾਰ ਨੂੰ ਪ੍ਰਸ਼ਾਸਨ ਨੂੰ ਤੁਹਾਡਾ ਕੀ ਹੈ ਇਸ ਵੇਲੇ ਤੁਹਾਡੀ ਅਪੀਲ ਸਾਡੀ ਪੀਲ ਇਹ ਆ ਕਿ ਇਹ ਤੇ ਵਹਿਕੀ ਨਾ ਕੀਤੀ ਜਾਵੇ ਸਰਪੰਚ ਦੇ ਜੀ ਹਾਂਜੀ ਭਾਜੀ ਕੀ ਨਾਮ ਦੀ ਆਪਣਾ ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਗੁਰਜੀਤ ਸਿੰਘ ਜੀ ਇਹ ਕੀ ਮਸਲਾ ਹੋਇਆ ਜੀ ਅੱਜ ਸਾਰੀ ਪੰਚਾਇਤ ਇਕੱਠੀ ਹੋਈ ਹੈ ਪਿੰਡ ਇਕੱਠਾ ਹੋਇਆ ਇਹ ਮਸਲਾ ਇਸ ਤਰ੍ਹਾਂ ਜਦੋਂ ਅਤਰ ਸਿੰਘ ਸਰਪੰਚ ਬਣਿਆ ਲਗਭਗ 8 ਮਹੀਨੇ ਹੋ ਗਏ ਆ ਇਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਨੌ ਮੈਂਬਰ ਆ ਪਿੰਡ ਦੇ ਪੰਚਾਇਤ ਦੇ ਨੌਵੇਂ ਦੇ ਨਾਲ ਖੜਿਆ ਸਾਬਕਾ ਸਰਪੰਚ ਨੂਬ ਸਿੰਘ ਆ 5 6 ਨੰਬਰਦਾਰ ਆ ਸਾਰੇ ਇੱਥੇ ਮੌਕੇ ਤੇ ਮੌਜੂਦ ਆ ਕਿਉਂਕਿ ਜਦੋਂ ਦਾ ਇਹ ਸਰਪੰਚ ਬਣਿਆ ਨੇ ਸਾਰੇ ਪਿੰਡ ਨੂੰ ਨਾਲ ਲੈ ਕੇ ਬੜੇ ਚੰਗੇ ਤਰੀਕੇ ਨਾਲ ਕੰਮ ਕਰ ਰਿਹਾ ਜਿਹੜਾ ਇੱਥੇ ਪਿੰਡ ਵਿੱਚ ਲੜਾਈਆਂ ਤੇ ਜੇ ਇੱਕ ਦਿਨ ਕੋਈ ਇੱਥੋਂ ਤੱਕ ਕਿ ਇੱਥੇ ਪਹਿਲਾਂ ਕਤਲ ਵੀ ਹੋਏ ਆ ਪਿੰਡ ਦੇ ਮਸਲੇ ਵਿੱਚ ਤਿੱਜੇ ਦਿਨ ਲੜਾਈਆਂ ਦੇ ਵਿੱਚ ਦਾਤਰ ਕ੍ਰਪਾਨਾਂ ਲੈ ਕੇ ਗੋਲੀਆਂ ਵੀ ਚੱਲਦੀਆਂ ਹੁੰਦੀਆਂ ਸੀ ਇਹਨੇ ਬੜੇ ਚੰਗੇ ਤਰੀਕੇ ਨਾਲ ਸਾਰਿਆਂ ਨੌਜਵਾਨਾਂ ਨੂੰ ਸਮਝਾ ਬੁਝਾ ਕੇ ਚੰਗੇ ਤਰੀਕੇ ਨਾਲ ਇੱਥੇ ਕੰਮ ਕਰ ਰਿਆ ਬੇਲੋੜੀ ਜਿਹੜੀ ਪੁਲਿਸ ਦੀ ਦਖਲਅੰਦਾਜ਼ੀ ਸੀ ਪਿੰਡੇ ਵਿੱਚ ਉਹ ਵੀ ਇਹਨੇ ਬੰਦ ਕੀਤੀ ਹੋਈ ਆ ਇਸ ਕਰਕੇ ਨੂੰ ਕੁਝ ਜਿਹੜੇ ਪ੍ਰਸ਼ਾਸਨ ਦੇ ਉਹ ਵੀ ਲੋਕ ਚੰਗੇ ਦੀ ਸਮਝਦੇ ਇਹ ਜਿਹੜੀ ਸ਼ਰਾਬ ਫੜੀ ਗਈ ਇਹਦੇ ਭਰਾ ਦੇ ਘਰੋਂ ਫੜੀ ਗਈ ਆ ਭਰਾ ਦਾ ਮੈਂ ਮੰਨਦਾ ਵੀ ਉਹ ਨਸ਼ਿਆਂ ਦਾ ਆਦੀ ਇਹ ਆ ਵੀ ਦੁਖੀ ਇਹਦਾ ਪਰਿਵਾਰ ਜਿਹੜਾ ਘਰ ਦੇ ਦੇ ਇਹ ਤਾਂ ਦੁਖੀ ਹੈਗੇ ਉਹ ਮੁੰਡਿਆਂ ਦੀਆਂ ਘਰ ਦੀਆਂ ਚੀਜ਼ਾਂ ਵੀ ਕਿ ਹਲੇ ਵੇਚ ਜਾਂਦਾ ਤੇ ਇਹ ਜਿਹੜੀ ਤਰਸੀਮ ਸਿੰਘ ਤੇ ਆ ਇਹ ਜਿਹੜੀ ਸਾਰੀ ਰਣਜਸ਼ ਬਾਜੀ ਦਾ ਅਸੀਂ ਇਹ ਮੰਗ ਕਰਦੇ ਹਾਂ ਮੁੱਖ ਮੰਤਰੀ ਭਾਗੋਂ ਦਮਾਨ ਤੋਂ ਵੀ ਇਹ ਜਿਹੜੇ ਨਾਜਾਇਜ਼ ਸਰਪੰਚਾਂ ਦੇ ਜਿਹੜੇ ਇਦਾਂ ਪਰਚੇ ਹੋਣ ਲੱਗੇ ਤੇ ਚੰਗੀ ਗੱਲ ਨਹੀਂ ਆ ਇਹਨੂੰ ਸਰਪੰਚ ਨੂੰ ਵਿੱਚੋਂ ਪਰਚੇ ਵਿੱਚੋਂ ਗੱਢ ਕੇ ਤੇ ਜਿਹਦਾ ਸਹੀ ਬਣਦਾ ਉਹਤੇ ਪਾਇਆ ਜਾਵੇ ਨਾਜਾਇਜ਼ ਕਿਸ ਨੂੰ ਲਾਇਆ ਸਾਰੀ ਪੰਚਾਇਤ ਦੀ ਸਭ ਦੀ ਸਾਡੀ ਮੰਗ ਹੈ ਤੁਸੀਂ ਕੀ ਕਾਰਨ ਮੰਨਦੇ ਹੋ ਕਿ ਇਹ ਕਿਹਨਾਂ ਵੱਲੋਂ ਕਰਵਾਇਆ ਗਿਆ ਪ੍ਰਸ਼ਾਸਨ ਵੱਲੋਂ ਕਿ ਜਾਂ ਪਿੰਡ ਵੱਲੋਂ ਕਰਵਾਇਆ ਇਹ ਵੇਖੋ ਜੀ ਸਾਰਿਆਂ ਤੁਹਾਨੂੰ ਪਤਾ ਪਿੰਡੋਂ ਪਿੰਡੀ ਪਾਰਟੀ ਬਾਜੀ ਹੁੰਦੀਆਂ ਕੋਈ ਇਹੋ ਜਿਹਾ ਪਿੰਡ ਤਾਂ ਨਹੀਂ ਵੀ ਜਿੱਥੇ ਕੋਈ ਪਾਰਟੀ ਬਾਜੀ ਨਾ ਹੋਊਗੀ ਇਹ ਸਾਰਾ ਮੈਂ ਇਹੋ ਹੀ ਕਹਿ ਸਕਦਾ ਵੀ ਪਾਰਟੀ ਬਾਜੀਾਂ ਦਾ ਇੰਤਜ਼ਾਮ ਤੇ ਸੋ ਇਹਨਾਂ ਦਾ ਬੋਲਚਾਲ ਹੈਗਾ ਸੀ ਆਪਸੋ ਚੱਕ ਜਾ ਇਹ ਵਖੋ ਵਖਨੇ ਸਾਰੇ ਦੋਨੋਂ ਭਰਾ ਜਿੱਥੋਂ ਤੱਕ ਮੈਨੂੰ ਪਤਾ ਜੀ ਮੇਰੇ ਅੱਡੇ ਤੇ ਟੈਰਾਂ ਦਾ ਕੰਮ ਆ ਮੈਨੂੰ ਪਤਾ ਇਹਨਾਂ ਦੀ ਇੱਕ ਰਿਸਟਪੜੀ ਵੀੇਜ ਗਿਆ ਸੀ ਗੱਡੀ ਦੀ ਉਹ ਤੇ ਘਟਿਆ ਦੁਖੀ ਆ ਚਲੋ ਭਰਾ ਨਾਲ ਤੇ ਕਿਸੇ ਵਾਲੀ ਦੁੱਖ ਤੇ ਆ ਹੀ ਜਾਂਦਾ ਬਾਕੀ ਨਾ ਇੰਨਾ ਜਿਆਦਾ ਦਾ ਲਿੰਕ ਨਹੀਂ ਹੈਗਾ। ਹਾਂਜੀ। ਹੁਣ ਤੁਹਾਡੀ ਪ੍ਰਸ਼ਾਸਨ ਕੋਲੋਂ, ਪੁਲਿਸ ਅਧਿਕਾਰੀਆਂ ਕੋਲੋਂ ਜਾਂ ਮਾਨ ਸਰਕਾਰ ਕੋਲੋਂ ਕੀ ਮੰਗ ਹੈ ਤੁਹਾਡੀ? ਇਹੋ ਮੰਗਿਆ ਜੀ ਇਹ ਨਜਾਇਜ਼ ਸਰਪੰਚ ਸਾਡਾ ਨਜਾਇਜ਼ ਆ। ਇਹਨੂੰ ਪਰਚੀ ਤੋਂ ਕੱਢਿਆ ਜਾਵੇ। ਜਿਹੜਾ ਬੰਦਾ ਉਹ ਤੇ ਬੰਦਾ ਬੰਦਾ ਨਜਾਇਜ਼ ਬੰਦਾ ਸਰਪੰਚ ਦਾ ਜਿਹੜਾ ਅਸੀਂ ਪਿੰਡ ਵਾਸੀ ਨਹੀਂ ਹੁੰਦਿਆਂਗੇ। ਪਾਜੀ ਜਿਹੜਾ ਗੱਲ ਕੀਤੀ ਜਾ ਰਹੀ ਹੈ ਕਿ ਇਹ ਇਕੱਠੇ ਰਹਿੰਦੇ ਨੇ। ਦੋਨਿਆਂ ਘਰਾਂ ਨੇ ਸਹਿਮਤੀ ਨਾਲ ਮਤਲਬ ਸਮਾਨ ਵੇਚਦੇ ਸੀ ਫਿਰ ਆਪ ਵੇਚਦੇ ਸੀ ਤੇ ਉਹ ਕੀ ਕਹਿਣਾ ਤੁਹਾਡਾ ਇਹ ਨਹੀਂ ਜੀ ਨਹੀਂ ਇਹਦਾ ਜੀ ਸਰਪੰਚ ਦਾ ਘਰ ਲੱਗ ਗਿਆ ਵੱਖਰਾ ਵਾ ਜਦੋਂ ਇਹ ਸਰਪੰਚ ਖਲੋ ਰਿਆ ਸੀ ਜਦੋਂ ਸਾਰੇ ਅਸਾਂ ਇਹਨੂੰ ਗੱਲਬਾਤ ਕੀਤੀ ਸੀ ਵੀ ਆ ਤੇਰਾ ਭਰਾ ਇਸ ਤਰ੍ਹਾਂ ਹੈਗਾ ਇਹਨੇ ਆਖਿਆ ਵੀ ਮੇਰਾ ਉਹ ਨਾਲ ਕੋਈ ਲਿੰਕ ਨਹੀਂ ਹੋਏਗਾ ਹੁਣ ਵੀ ਤੁਸੀਂ ਦੇਖ ਸਕਦੇ ਜੇ ਘਰ ਉਹਦਾ ਵੱਖਰਾ ਵਾ ਇਹਦਾ ਵੱਖਰਾ ਵਾ ਇਹ ਅੱਡੋ ਅੱਡ ਘਰਾਂ ਵੱਖੋ ਵੱਖਰੇ ਅਸੀਂ ਇਹੋ ਜੀ ਕੋਈ ਗੱਲਬਾਤ ਨਹੀਂ ਤੇ ਉਹ ਜਿਹੜੀ ਸ਼ਰਾਬ ਜਿਹੜੀ ਪੜੀ ਗਈ ਹੈ ਉਹ ਕਿਹਨਾਂ ਦੇ ਘਰੋਂ ਪੜੀ ਗਈ ਹੈ ਉਹ ਜੀ ਦਾ ਛੋਟਾ ਭਰਾ ਜਿਹੜਾ ਉਹ ਨਸ਼ਿਆਂ ਦਾਦੀ ਉਹਦੇ ਘਰੇ ਪੜੀ ਗਈ ਹੈ ਹਰ ਲੋ ਹਾਂ ਸਰਦਾਰ ਜਸਵੰਤ ਸਿੰਘ ਜੀ ਇਹ ਡੈਡੋ ਬੋਲ ਮੋਟ ਦੀ ਹਾਂ ਜੀ ਪਹਿਲ ਉਹ ਇਦਾਂ ਸੀ ਕਿ ਇਹ ਤੁਹਾਨੂੰ ਮਿਲ ਕੇ ਗਏ ਸੀ ਆਪਾਂ ਕਿ ਤੁਸੀਂ ਕਿਹਾ ਸੀ ਕਿ ਮੈਨੂੰ ਫੋਨ ਤੇ ਗੱਲ ਕਰ ਲਿਓ ਮੈਂ ਪੱਤਰਕਾਰ ਬੋਲ ਰਿਹਾ ਜੀ ਤੇ ਉਹ ਜੀਟੂ ਵਾਲਾ ਜਿਹੜਾ ਮਸਲਾ ਆ ਸੀ ਉਹਦੇ ਬਾਰੇ ਪੁੱਛਣਾ ਚਾਹੁੰਦੇ ਹਾਂ ਕਿ ਉਹ ਜਿਹੜਾ ਸਰਪੀਮ ਸਿੰਘ ਸਾਫ ਦਾ ਕਰ ਮਜੂਦ 10 ਰੁਪਏ ਇੰਤਿਆ ਉੱਤੇ ਜਿਹੜੀ ਗੱਲਬਾਤ ਹੋਈ ਹੈ ਦੇ ਭਰਾ ਵਾਲੇ ਪਰਚੇ ਉਹਦੇ ਤੇ ਕੀ ਗੱਲਬਾਤ ਹੋਈ ਹੈ ਜੇ ਕੀ ਕਾਰਨ ਬਣਿਆ ਜੀ ਅਕਸਾਈਸ ਵਾਲੇ ਨਾਲ ਗਏ ਨੇ ਜੀ ਠਾ ਸਰਕਲ ਦੇ ਉਹ ਤਾਂ ਮੈਂ ਦੱਸਾਂਗੀ ਜੀ ਉਹ ਨਾਲ ਕੇ ਸਾਡੀ ਨਦੀਮ ਚ ਇਹਨਾਂ ਦੇ ਘਰ ਜਾ ਕੇ ਰਿਕਵਰੀ ਹੋਈ ਹੈ ਜੀ ਤੋਂ ਮੈਂ ਭਰਾ ਸ਼ਰਾਬ ਦਾ ਕੰਮ ਕਰਦੇ ਆ ਅਸਪੀਡ ਵਾਲਾ ਨੇ ਕਹਿੰਦੇ ਆ ਕਿ ਜੀ ਉਹ ਕੋਈ ਸਟੇਮਪੀ ਨੇ ਆਖੀ ਤਾਂ ਨਾ ਉਹਨਾਂ ਜਾ ਕੇ ਪੁਲਿਸ ਕੋਲੋਂ ਕਹਿਣ ਦੀ ਕਿ ਲੋੜ ਪਈ ਸੀ ਕਿ ਮੈਂ ਮਤਲਬ ਇੱਕ ਮੇਰਾ ਭਰਾ ਸ਼ਰਾਬ ਦਾ ਕੰਮ ਜੀ ਹਾਂਜੀ ਤਾਂ ਸੇਮ ਨੇ ਇਨਫੋਰਮੇਸ਼ਨ ਥੋੜੀ ਦਿੱਤੀ ਸਾਨੂੰ ਹਾਂਜੀ ਜੇ ਤਾਂ ਸੇਮ ਥੋੜੀ ਸਾਡੇ ਕੋਲ ਅਹੀਂ ਤੱਕ ਸਾਈਜ਼ ਟੀਮ ਦੇ ਨਾਲ ਰੇਡ ਕੀਤੀ ਹੈ ਜੀ ਘਰ ਸੇਮ ਦੇ ਨਾਲ ਪਿਛਲੇ 15 ਬਰਸੇ ਆ ਜੀ ਹੈਵੀ ਜੀ ਅੰਮ੍ਰਿਤਸਰ ਐਸਐਸ ਨੇ ਐਕਸਾਈਜ਼ ਦੀਆਂ ਅਸੀਂ ਪੱਤਰਕਾਰਾਂ ਨੇ ਜਿਹੜੀ ਉਹ ਚੀਜ਼ ਵੇਖੀ ਆ ਜਾਂ ਪਿੰਡ ਦੇ ਵੱਲੋਂ ਕਹਿੰਦਾ ਉਹ ਤਾਂ ਚੌਥੇ ਦਾ ਘਰ ਆ ਉਹਦਾ ਮਤਲਬ ਉਹਦੇ ਘਰ ਤੋਂ ਦੂਰ ਐ ਸਰਪੰਚ ਦੇ ਘਰ ਤੋਂ ਕਿਹੜਾ ਘਰ ਟੋਨੀ ਦਾ ਜਿਹੜੇ ਕੋਈ ਸ਼ਰਾਬ ਪੜੀ ਗਈ ਆ ਜੀ ਇੱਕੋ ਹੀ ਘਰ ਐ ਜੀ ਨਹੀਂ ਘਰ ਨਹੀਂ ਵੇਖਿਆ ਫਿਰ ਮੈਂ ਘਰੋਂ ਆ ਕੇ ਆਇਆ ਜੀ ਇਹ ਸਾਰਾ ਚੌਥਾ ਘਰ ਆ ਜੀ ਉਹਨਾਂ ਦਾ ਘਰ ਆ ਚੌਥਾ ਘਰ ਨਹੀਂ ਐ ਜੀ ਕੋ ਘਰ ਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ ਈਸ਼ਾ ਆਇਆ ਪਿਆ ਜਿੱਥੋਂ ਡਾਊਨਲੋਡ ਲੋਕੇਸ਼ਨ ਆਉਂਦੀ ਹੁੰਦੀਆਂ ਹਾਂਜੀ ਉਹਨਾਂ ਦੇ ਕਹਿਣ ਦੇ ਨਾਲ ਉਹ ਚੌਥਾ ਘਰ ਉਹਦਾ ਦੂਜਾ ਹੋਊਗਾ ਜਿਹੜੇ ਘਰ ਦੇ ਵਿੱਚ ਉਹ ਰਹਿ ਰਹੇ ਜਿੱਥੋਂ ਰਿਕਵਰੀ ਹੀ ਹੈ ਉਹਦੇ ਸਾਹਮਣੇ ਇਹਦਾ ਕਮਰਾ ਉਹ ਜੀ ਇਹ ਦੂਜੇ ਭਰਾ ਵੱਲੋਂ ਕਹਿ ਰਹੇ ਨੇ ਇਹ ਤਾਂ ਘਰ ਵਾਹ ਅਸੀਂ ਵੇਖ ਕੇ ਆਏ ਨਾ ਮੈਂ ਤਾਂ ਤੁਹਾਡੇ ਨਾਲ ਬਹਿਸ ਨਹੀਂ ਕਰਨ ਦਿਆ ਜੀ ਮੈਂ ਸਿਰਫ ਇੱਕ ਮੈਂ ਇੱਕ ਬੇਨਤੀ ਕਰ ਰਿਹਾ ਤੁਹਾਨੂੰ ਕਿ ਜਿਹੜਾ ਅਸੀਂ ਘਰ ਮੌਜੂਦ ਵੇਖ ਕੇ ਉਹਦੇ ਘਰ ਨਾਲੋਂ ਇਹਦਾ ਵਿੱਚ ਵੀ ਕੋਈ ਹੋਰ ਘੰਡੀ ਜਾ ਰਿਹਾ ਹੋ ਸਕਦਾ ਵਾ ਇਹ ਕਿਹੜੀ ਗੱਲ ਆ ਜੀ ਜੀ ਸਰ ਘਰ ਹੋਰ ਵੀ ਕੋਈ ਹੋ ਸਕਦਾ ਨਾ ਜਿੱਥੋਂ ਅ ਇਹ ਇੱਕ ਚੀਜ਼ ਨਹੀਂ ਆ ਜੀ ਇਹ ਟੀਮ ਸਾਡੀ ਨਾਲ ਗਈ ਆ ਦੇਖੋ ਸਰਕਲ ਦੇ ਨਾਲ ਦੀਨ ਗਈ ਆ ਨਾਲ ਮੁਲਾਜ਼ਮ ਗਏ ਆ ਸਾਰੇ ਮੌਕੇ ਤੇ ਇੱਕ ਵੀਡੀਓ ਬਣਦੀ ਆ ਜੀ ਗਵਰਨਮੈਂਟ ਦੀ ਐਪ ਹੈ ਇਹ ਸਿੱਖਿਆ ਘਰ ਦੀ ਲੋਕੇਸ਼ਨ ਹੁੰਦੀ ਆ ਸਾਡੀ ਘਰ ਦੀ ਲੋਕੇਸ਼ਨ ਹੈ ਜੀ ਜੀ ਸਾਡੇ ਕੋਲ ਫਲੈਟ ਇਨਫੋਰਮੇਸ਼ਨ ਦੇ ਨਾਲ ਗਏ ਆ ਜੇ ਇਹ ਨਹੀਂ ਦੋਸ਼ੀ ਫਿਰ ਭੱਜਿਆ ਕਿਉਂ ਜੀ ਉਥੋਂ ਕਰੋ ਠੀਕ ਹੈ ਜੀ ਤੇ ਪਿੰਡ ਵਾਸੀਆਂ ਦਾ ਕਹਿਣਾ ਆ ਜੀ ਪੀਏ ੱਟਕੇ ਚਾਹੀ ਹੋ ਰਹੀ ਆ ਤੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਅੱਧੀ ਪਿੰਡ ਵਸੇ ਠੱਕੇ ਸੀ ਇਹ ਮੌਕੇ ਤੇ ਰਕਬਦੀ ਕੀਤੀ ਘਰੋਂ ਰਕਬਦੀ ਕੀਤੀ ਪੈਕਟ ਬਣਾ ਕੇ ਵੇਚਦੇ ਆ ਜਿਹੜੀ ਰਕਬਦੀ ਠੱਕੇ ਸ਼ਹੀ ਇਹ ਕਿਹੜੀ ਗੱਲ ਐ ਸਾਹਿਬ ਦਾ ਪਿਛਲਾ ਰਿਕਾਰਡ ਵੇਖੋ ਪਿਛਲਾ ਰਿਕਾਰਡ ਇਹਦਾ ਕੀ ਪਿਛਲਾ ਰਿਕਾਰਡ ਸਾਫ ਆ ਇਹਦੇ ਗੱਲ ਤਾਂ ਪਿੰਡ ਵਾਲੇ ਕਹਿੰਦੇ ਚੰਗੇ ਲੱਗਦੇ ਇਹਦੇ ਪਿਛਲਾ ਰਿਕਾਰਡ ਬਿਲਕੁਲ ਸਾਫ ਹੋਵੇਗਾ 15 ਐਫ ਆਈ ਆਰ ਨੇ ਜੀ ਇਹਦੇ ਇਕੱਲੇ ਤੇ ਠੀਕ ਐ ਸਰ ਠੀਕ ਥੈਂਕ ਯੂ ਸਰ ਥੈਂਕ ਯੂ ਵੈਰੀ ਮਚ ਸਰ ਥੈਂਕ ਯੂ ਜੀ